ਹਾਂਜੀ ਜੀ, ਸਤਿ ਸ੍ਰੀ ਅਕਾਲ। ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਕਿਸਾਨ ਮਜ਼ਦੂਰ ਮੋਰਚੇ ਦਾ ਕੋਆਰਡੀਨੇਟਰ ਬੋਲਦਾ ਜੀ। ਸਾਡੀ ਸਾਰਿਆਂ ਨੂੰ ਬੇਨਤੀ ਆ, ਅਸੀਂ ਅੱਜ ਸ਼ੰਭੂ ਬਾਰਡਰ ਤੋਂ ਲਾਈਵ ਹੋ ਰਹੇ ਹਾਂ, ਜਿੱਥੇ ਤੁਹਾਨੂੰ ਪਤਾ ਵੀ ਦੇਸ਼ ਦਾ ਮੋਰਚਾ ਚੱਲ ਰਿਹਾ। ਔਰ ਤੁਸੀਂ ਜਿਵੇਂ ਸਾਨੂੰ ਪਿਆਰ ਕਰਦੇ ਜੇ ਔਰ ਜਿਵੇਂ ਤੁਸੀਂ ਸਨਮਾਨ ਦੇ ਰਹੇ ਜੇ, ਇਹ ਬਹੁਤ ਵੱਡੀ ਗੱਲ ਆ। ਤੇ ਇਹ ਦੁਨੀਆ ਦਾ ਇਤਿਹਾਸਕ ਮੋਰਚਾ ਹੋਣਾ ਵਾ ਜਿਹੜਾ ਇਹ ਸ਼ੁਰੂ ਹੋਇਆ ਵਾ। ਇਹਨੂੰ ਵੱਧ ਤੋਂ ਵੱਧ ਪੋਸਟ ਨੂੰ ਸ਼ੇਅਰ ਕਰ ਦਿਓ, 2-4 ਹਜ਼ਾਰ ਬੰਦਾ ਦੇਖੇ, ਸਾਡੀ ਗੱਲ ਮੈਸੇਜ ਲੋਕਾਂ ਤੱਕ ਚਲੀ ਜਾਵੇ। ਦੇਖੋ, ਇੱਕ ਤਾਂ ਅਸੀਂ ਸਰਕਾਰ ਨੂੰ ਹਮੇਸ਼ਾ ਕਹਿੰਦੇ ਆ ਸਾਨੂੰ ਬਦਨਾਮ ਨਾ ਕਰੇ ਵੀ ਇੱਕ ਤਾਂ ਹੈ ਵੀ ਸਾਡਾ ਅਣਖ ਦਾ ਸਵਾਲ ਨਹੀਂ ਰਿਹਾ ਕਦੀ ਕਿ ਅਸੀਂ ਦਿੱਲੀ ਜਾਣਾ ਹੀ ਜਾਣਾ ਵਾ। ਦਿੱਲੀ ਕਿਉਂ ਜਾਣਾ ਵਾ, ਉਹ ਏਜੰਡਾ ਤੈਅ ਹੋਣਾ ਜੇ ਦਿੱਲੀ ਕਿਉਂ ਜਾਣਾ ਵਾ। ਨਾ ਅਸੀਂ ਇਹ ਅਣਖ ਦੇ ਸਵਾਲ ਬਣਾਏ ਵੀ ਅਸੀਂ ਬੈਰੀਕੇਡ ਤੋੜਨੇ ਹੀ ਤੋੜਨੇ ਨੇ। ਤੇ ਇਸ ਕਰਕੇ ਸਰਕਾਰ ਜਿਹੜੇ ਇਸ ਕਿਸਮ ਦੇ ਪ੍ਰਚਾਰ ਪ੍ਰੋਪਗੈਂਡੇ ਉਹ ਨਾ ਕਰੇ। ਸਾਡਾ ਮੁੱਖ ਏਜੰਡਾ ਵੀ ਸਰਕਾਰ MSP ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਵੇ, ਉਹਨਾਂ ਗੱਲਾਂ ਤੋਂ ਡਿਰੇਲ ਨਾ ਕਰੇ, ਸਰਕਾਰ ਡਿਰੇਲ ਨਾ ਕਰੇ ਸਾਨੂੰ। ਸਾਡਾ ਮੁੱਖ ਏਜੰਡਾ ਹੈਗਾ ਵੀ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਜਾਣ। ਸਾਡਾ ਮੁੱਖ ਏਜੰਡਾ ਇਹ ਹੈਗਾ ਵੀ ਕਿਸਾਨ ਤੇ ਖੇਤ ਮਜ਼ਦੂਰ ਦਾ ਕਰਜ਼ਾ ਖਤਮ ਕੀਤਾ ਜਾਵੇ। ਸਾਡਾ ਮੁੱਖ ਏਜੰਡਾ ਇਹ ਹੈਗਾ ਵੀ ਕਿਸਾਨਾਂ ਦੀ ਫਸਲੀ ਬੀਮਾ ਯੋਜਨਾ ਸਰਕਾਰ ਆਪਣੇ ਪ੍ਰੀਮੀਅਮ ਤੇ ਕਰੇ, ਜਿਹੜੀ ਉਹਨੂੰ ਬਣਦੀ ਹੈਗੀ ਆ। ਸਾਡਾ ਇਹ ਮੁੱਖ ਏਜੰਡਾ ਹੈਗਾ ਵੀ ਕਿਸਾਨ ਤੇ ਖੇਤ ਮਜ਼ਦੂਰ ਜਦੋਂ 80 ਸਾਲ ਦਾ ਹੋ ਜਾਂਦਾ, ਉਦੋਂ ਉਹਨੂੰ ਜਿਹੜੀ ਆ 10,000 ਰੁਪਈਆ ਜਿਹੜੀ ਆ ਪੈਨਸ਼ਨ ਮਿਲਣੀ ਚਾਹੀਦੀ ਆ। ਸਾਡਾ ਮੁੱਖ ਏਜੰਡਾ ਇਹ ਹੈਗਾ ਵੀ ਨਰੇਗਾ 200 ਦਿਨ ਚੱਲੇ, ਉਹਦੀ ਦਿਹਾੜੀ 700 ਰੁਪਈਆ ਹੋਵੇ। ਸਾਡਾ ਮੁੱਖ ਏਜੰਡਾ ਇਹ ਹੈਗਾ ਵਾ ਵੀ ਭਾਰਤ ਵਿਸ਼ਵ ਵਪਾਰ ਸੰਸਥਾ ਦੇ ਵਿੱਚੋਂ ਖੇਤੀ ਸੈਕਟਰ ਨੂੰ ਬਾਹਰ ਕਰ ਲਵੇ, ਨਹੀਂ ਤਾਂ ਉਹ ਕਾਰਪੋਰੇਟ ਘਰਾਣੇ ਖਾ ਜਾਣਗੇ।
ਤੋ ਇਹ ਸਾਡੀਆਂ ਮੰਗਾਂ ਵਾ, ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਸੂਚੀ ਲਾਗੂ ਕੀਤੀ ਜਾਵੇ। ਮੰਤਰੀ ਜੀ ਭਾਵੇਂ ਗੱਲਾਂ ਕਰਦੇ ਨੇ, ਪਰ ਹਾਥਰਸ ਦੇ ਵਿੱਚ ਜਿੱਥੇ ਉਹਨਾਂ ਦੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਛੱਤੀਸਗੜ੍ਹ ਦੇ ਵਿੱਚ, ਉਹ ਲਗਾਤਾਰ ਲੜ ਰਹੇ ਨੇ, ਉਹਦੇ ਬਾਰੇ ਕੁਝ ਨਹੀਂ ਬੋਲਿਆ ਜਾ ਰਿਹਾ ਆਦੀਵਾਸੀਆਂ ਦੇ। ਤੋ ਇਹ ਸਾਡੇ ਮੁੱਖ ਏਜੰਡੇ। ਤੋ ਸਰਕਾਰ ਕਰੂਗੀ ਕੀ? ਜਿਹੜਾ ਉਹ ਏਜੰਡਾ ਰੋਲ ਰਹੀ ਆ ਵੀ ਸਾਡਾ ਬਾਹਰੋਂ ਕਣਕ ਇੰਪੋਰਟ ਕਰਕੇ ਕਰਨ ਦਾ ਕੋਈ ਇਰਾਦਾ ਨਹੀਂ ਹੈਗਾ, ਨਾ ਡਿਊਟੀ ਖਤਮ ਕਰਨ ਚੱਲੇ ਆ। ਕੋਈ ਅਖੌਤੀ ਬੁੱਧੀਜੀਵੀ ਬੋਲ ਰਹੇ ਆ। ਜਦੋਂ ਭਰਾਵੋ ਸਮਝੌਤਾ ਐਗਰੀਮੈਂਟ ਹੋ ਗਿਆ, 2 ਦਿਨ, 2 ਸਾਲ ਖਲੋ ਜਾਣਗੇ, 3 ਸਾਲ ਖਲੋ ਜਾਣਗੇ। ਜੇ ਅਸੀਂ ਸਮਝੌਤੇ ਬਾਰੇ ਨਹੀਂ ਬੋਲਦੇ ਹੈਗੇ ਵੀ ਇਹ ਕਰ ਮੁਕਤ ਵਪਾਰ ਸਮਝੌਤਾ ਨੁਕਸਾਨ ਕਰੂਗਾ ਸਾਡਾ। ਹੁਣ ਫਰਾਂਸ ਦੇ ਕਿਸਾਨਾਂ ਦਾ ਨੁਕਸਾਨ ਹੋ ਹੀ ਰਿਹਾ ਵਾ, ਜਿਵੇਂ ਉਹ ਬੋਲ ਰਹੇ ਆ ਵੀ ਤੁਸੀਂ ਸਬਜ਼ੀਆਂ ਤੇ ਫਲ ਬਾਹਰੋਂ ਮੰਗਾ ਰਹੇ ਹੈਗੇ ਜੀ। ਤੋ ਇਸ ਕਰਕੇ ਅਸੀਂ ਕਹਿੰਦੇ ਸਮਝੌਤਾ ਵਾਪਸ ਲਿਆ ਜਾਏ। ਤੁਸੀਂ ਜੇ ਬਾਹਰੋਂ ਫਸਲਾਂ ਮੰਗਾਓਗੇ WTO ਦੀ ਪਾਲਿਸੀ ਦੇ ਅਨੁਸਾਰ, ਉਹਨਾਂ ਤੇ ਜਿਹੜੀ ਇੰਪੋਰਟ ਡਿਊਟੀ ਆ ਉਹ ਖਤਮ ਕਰ ਦਿਓਗੇ, ਤਾਂ ਇਹ ਸਾਡਾ ਨੁਕਸਾਨ ਹੋਊਗਾ। ਤੋ ਸ਼ੰਭੂ ਦੇ ਵਿੱਚ ਜੋ ਕੁਝ ਘਟਨਾਕ੍ਰਮ ਹੋ ਰਿਹਾ, ਮੈਂ ਤੁਹਾਨੂੰ ਦੱਸਦਾ ਹੈਗਾ ਸਾਰਾ ਉਹ। ਤੋ ਇਹ ਮੰਗਾਂ ਸਾਡੀਆਂ ਡੀਰੇਲ ਕਰਕੇ ਸਾਨੂੰ ਜਿਹੜਾ ਵਾ ਉਹ ਖਾਲਿਸਤਾਨੀ ਹੋਣ ਦਾ ਜਿਹੜਾ ਵਾ ਫਤਵਾ ਦੇ ਰਹੀ ਆ ਭਾਰਤ ਸਰਕਾਰ, ਉਹਦੇ ਕੁਝ ਚੈਨਲ। ਅਸੀਂ ਪਹਿਲੋਂ ਵੀ ਸਪਸ਼ਟ ਕੀਤਾ ਵੀ ਇਸ ਦੇਸ਼ ਦੇ ਕਿਸਾਨ ਮਜ਼ਦੂਰ ਆ ਅਸੀਂ, ਅਸੀਂ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕਰਨਾ ਚਾਹੁੰਦੇ ਹਾਂ। ਔਰ ਤੁਸੀਂ ਹੁਣ ਕਹਿ ਲਓ, ਪਹਿਲੋਂ ਕਹਿੰਦੇ ਹੋ ਖਾਲਿਸਤਾਨੀ, ਫਿਰ ਕਹਿੰਦੇ ਹੋ ਲੈਫਟਿਸਟ, ਜਿਹੜੇ ਲੈਫਟ ਵਾਲੇ ਆ, ਇਹਨਾਂ ਦੇ ਮਗਰ ਹੈਗੇ ਆ, ਠੀਕ ਹੈ ਜੀ। ਔਰ ਫਿਰ ਕਹਿੰਦੇ ਹੋ ਵੀ ਇਹ ਕਾਂਗਰਸ ਭੜਕਾ ਰਹੀ ਇਹਨਾਂ ਨੂੰ, ਫਿਰ ਕਹਿੰਦੇ ਜੀ ਪੰਜਾਬ ਸਰਕਾਰ ਭੜਕਾ ਰਹੀ। ਚਾਰ ਗੱਲਾਂ ਤੇ ਆ ਗਈਆਂ। ਸਾਡਾ ਕੋਈ ਹੋਰ ਏਜੰਡਾ ਹੈ ਨਹੀਂ। ਸਾਡਾ ਏਜੰਡਾ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਮਨਵਾਉਣਾ ਹੈਗਾ। ਕੇਂਦਰ ਦੇ ਮੰਤਰੀ ਕਹਿ ਰਹੇ ਨੇ ਵੀ ਅਸੀਂ ਤਾਂ ਜੀ ਸਾਰੀਆਂ ਗੱਲਾਂ ਮੰਨ ਲਈਆਂ। ਕਿਹੜੀ ਗੱਲ ਮੰਨ ਲਈ? ਦੇਖੋ, ਕੇਂਦਰ ਸਰਕਾਰ ਕਮੇਟੀਆਂ ਬਣਾ ਕੇ ਠੰਡੇ ਬਸਤੇ 'ਚ ਪਾਉਣਾ ਚਾਹੁੰਦੀ ਆ। ਇਹ 23 ਫਸਲਾਂ ਤੇ MSP ਤੈਅ ਕਰਦੇ ਨੇ। ਅਸੀਂ ਇਹਨਾਂ ਨੂੰ ਕਿਹਾ, ਔਰ ਇਹਨਾਂ ਜੀ MSP ਦਾ ਰੇਟ ਐਲਾਨਣ ਵਾਲੀ CACP committee ਆ, ਉਹ ਸਾਰੇ ਦੇਸ਼ ਦਾ ਡੇਟਾ ਕਲੈਕਸ਼ਨ ਕਰਦੀ ਆ ਔਰ 6 ਮਹੀਨਿਆਂ ਬਾਅਦ ਉਹ ਰੇਟ ਦਿੰਦੀ ਹੈਗੀ ਆ। ਇਹਦਾ ਰੇਟ ਦਾ ਤਾਂ ਐਲਾਨ ਕਰਦੇ ਕਰਦੇ ਆ। ਉਹਨਾਂ 'ਚੋਂ ਜਿਵੇਂ ਪੰਜਾਬ ਦੇ ਵਿੱਚ ਕਣਕ, ਝੋਨਾ, ਕਪਾਹ ਕੀ ਵਿਕੀ ਨਹੀਂ ਤੇ ਗੰਨਾ, ਇਹ ਖਰੀਦ ਹੁੰਦੀ ਆ, ਬਾਕੀ ਫਸਲਾਂ ਦੀ ਖਰੀਦ ਨਹੀਂ ਹੁੰਦੀ ਹੈਗੀ। ਤਾਂ ਅਸੀਂ ਕਿਹਾ ਵੀ ਤੁਸੀਂ 23 ਫਸਲਾਂ ਤੇ ਤੁਹਾਡਾ ਤੈਅ ਫਾਰਮੂਲਾ ਵਾ, ਜੇ ਤੁਸੀਂ ਚਾਹੁੰਦੇ ਹੋ ਭਾਵੇਂ ਸਾਡੀਆਂ ਸਾਰੀਆਂ ਫਸਲਾਂ ਤੇ MSP ਖਰੀਦ ਦੀ ਗਰੰਟੀ ਕਾਨੂੰਨ ਬਣਾਉਣ ਦਾ ਮੰਗ ਆ, ਪਰ ਤੁਸੀਂ 23 ਫਸਲਾਂ ਤਾਂ ਦੇ ਹੀ ਰਹੇ ਜੇ ਸਾਨੂੰ। ਤੁਸੀਂ ਉੱਤੇ ਲੀਗਲ ਸ਼ਿਓਰਟੀ ਕਰ ਦਿਓ, ਸਾਨੂੰ ਸਿਕਿਉਰਿਟੀ ਦੇ ਦਿਓ ਵੀ ਸਾਡੀ ਫਸਲ ਜਿਹੜੀ ਤੁਸੀਂ MSP ਦਿਓਗੇ, ਉਹਤੋਂ ਹੇਠਾਂ ਨਹੀਂ ਵਿਕੂਗੀ ਹੈਗੀ। ਪਰ ਦੇਖੋ ਨਾ, ਉਹ ਤਰਕ ਦਿੱਤੇ ਜਾਂਦੇ ਨੇ, ਇਹਦੇ ਵਿਚਾਰ ਕਰਨੀ। ਹਾਂ, C2 plus 50% ਤੇ ਸਾਰੀਆਂ ਗੱਲਾਂ ਸੰਭਵ ਨੇ ਵੀ ਕੀ ਇਨਪੁਟਸ ਨੇ, ਉਹ ਵੀ ਸੀਏਸੀਪੀ ਦੇ ਵਿੱਚ ਇਹਨਾਂ ਦਿੱਤੀਆਂ ਹੀ ਹੋਈਆਂ ਨੇ। ਉਵੇਂ ਐ ਨਹੀਂ ਗੱਲ, ਭਾਵੇਂ ਉਹ ਘਟਾ ਕੇ ਉਹਨਾਂ ਦੇ ਇਨਪੁਟਸ ਦੇ ਵਿੱਚ ਸਾਡਾ ਰੌਲਾ ਹੈਗਾ ਵਾ। ਤੋ ਸਰਕਾਰ ਜਾਣਬੁੱਝ ਕੇ ਦੇਸ਼ ਨੂੰ ਗੁੰਮਰਾਹ ਕਰ ਰਹੀ ਹੈਗੀ ਆ। ਤੋ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵਾਂ ਵੀ ਜਿਵੇਂ ਭਾਰਤ ਦੀ ਸਰਕਾਰ ਨੇ ਸ਼ੰਭੂ ਬਾਰਡਰ ਤੇ ਬਲ ਪ੍ਰਯੋਗ ਕੀਤਾ ਵਾ ਔਰ ਜਿਵੇਂ ਜਿਵੇਂ ਜ਼ਬਰ ਕਰ ਰਹੀ ਆ ਉਹ, ਤੋ ਇਹ ਕੋਈ ਲੋਕਤੰਤਰਿਕ ਸਰਕਾਰ ਨਹੀਂ ਹੈਗੀ ਔਰ ਜਿਹਨੂੰ ਹੱਕ ਆ ਵੀ ਇਸ ਕਿਸਮ ਦਾ ਜ਼ਬਰ ਜਿਹੜਾ ਵਾ ਉਹ ਕਿਸਾਨਾਂ ਮਜ਼ਦੂਰਾਂ ਤੇ ਕੀਤਾ ਜਾਵੇ। ਨਿਹੱਥੇ ਹੈਗੇ ਆ, ਸਾਡੇ ਕੋਲ ਕਿਹੜੀਆਂ ਕੋਈ ਬੰਬ ਬੰਦੂਕਾਂ ਨੇ, ਆਪਣੇ ਝੰਡੇ ਡੰਡੇ ਨੇ ਤੇ ਆਪਣੇ ਬਚਾਅ ਦੇ ਵਿੱਚ ਜੋ ਸਾਥੋਂ ਸੰਭਵ ਹੁੰਦਾ ਅਸੀਂ ਬਚਾਅ ਚ ਕਰਦੇ ਆ। ਮੈਂ ਤੁਹਾਨੂੰ ਤਾਂ ਦਿਖਾ ਰਿਹਾ ਸੀ, ਇੱਕ ਤਾਂ ਆਹ ਦੇਖੋ, ਅਸੀਂ ਫੌਜੀਆਂ ਨੂੰ ਪੁੱਛਿਆ, ਉਹ ਕਹਿੰਦੇ ਵੀ ਆਹ ਜਿਹੜੀ ਸ਼ੈਲਿੰਗ ਆ ਇਹ ਸਾਡੇ ਤੇ ਨਹੀਂ ਵਰਤੀ ਜਾ ਸਕਦੀ। ਭਾਰੀ ਹੈਵੀ ਸ਼ੈਲਿੰਗ ਕਰ ਰਹੇ ਨੇ ਜਿਹੜੇ ਮੈਂ ਤੁਹਾਨੂੰ ਦਿਖਾ ਰਿਹਾ ਹੈਗਾ। ਮੈਂ ਤੁਹਾਨੂੰ ਹੋਰ ਵੀ ਵਿਖਾ ਲੂੰਗਾ ਵੀ ਇਹ ਕੀ ਕੁਛ ਕਰ ਰਹੇ ਨੇ।
SLR ਦੀ ਗੋਲੀ ਵੀ ਚਲਾਈ।
ਔਰ ਇਹ ਤੋਂ ਗਾਂਹ ਜਿਹੜਾ ਵਾ ਮੈਂ ਜੇਬ ਤੋਂ ਥੱਲਿਓਂ ਕੱਢਦਾ ਹੈਗਾ, ਥੋੜਾ ਹਿੱਲਦਾ ਵੀ ਹੈਗਾ, ਉਹ ਤੋਂ ਕੱਢ ਕੇ ਤੁਹਾਨੂੰ ਦਿਖਾ ਲੈਣਾ ਕਿਹੜੀਆਂ ਕਿਹੜੀਆਂ ਚੀਜ਼ਾਂ ਇਹਨਾਂ ਕੋਲੇ ਇਹ ਵਰਤੋਂ ਕਰਦੇ ਆ। ਔਰ ਮੈਨੂੰ ਇੱਕ ਵਾਰੀ ਕੱਢ ਲੈਣ ਦਿਓ ਤੁਹਾਨੂੰ, ਮੈਂ ਸਾਈਡ ਤੋਂ ਇਧਰੋਂ ਜੇਬਾਂ ਮੇਰੇ ਸਹਿਯੋਗੀ ਥੋੜੇ ਅੱਗੇ ਪਿੱਛੇ ਨੇ। ਹਾਂ, ਆਹ ਦੇਖੋ, ਆਹ SLR ਦੀ ਗੋਲੀ ਆ, ਇਹ ਹਵਾਈ ਚੱਲੀ ਹੋਊ ਜਿਹੜੀ, ਜਿਹਦੀ ਵਰਤੋਂ ਹੋਈ ਆ। ਅਸੀਂ ਫੌਜੀਆਂ ਨੂੰ ਪੁੱਛਿਆ ਵੀ ਕਿਹੜੀ ਫਾਇਰ ਦਾ ਖੋਲ ਆ, ਇਹ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਕਿਵੇਂ ਜ਼ਬਰ ਢਾਹ ਰਹੇ ਨੇ ਸਾਡੇ ਤੇ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਦੇਸ਼ ਦੁਨੀਆ ਤੱਕ ਪਹੁੰਚਦੀ ਜਾਵੇ। ਤੋ ਔਰ ਇਹ ਤੋਂ ਗਾਂਹ ਆਹ ਦੇਖੋ, ਐਡੀ ਵੱਡੀ ਰਬੜ ਦੀ ਗੋਲੀ ਆ ਇਹ। ਇਹ ਜਦੋਂ ਬਹੁਤ ਨੇੜਿਓਂ ਮਾਰਦੇ ਆ ਤੇ ਗੱਡੀ ਦਾ ਟਾਇਰ, ਸ਼ੀਸ਼ਾ, ਹੋਰ ਕੁਝ ਸ਼ੀਸ਼ਾ ਵੀ ਭੰਨ ਦਿੰਦੇ ਆ ਗੱਡੀ ਦਾ। ਤੋ ਇਹ ਸਾਰਾ ਕੁਝ ਇੰਨਾ ਇੰਨਾ ਤਸ਼ੱਦਦ ਢਾਉਣਾ ਔਰ ਫਿਰ ਸਾਨੂੰ ਨਾਮ ਬਦਨਾਮ ਕਰਨ ਲਈ ਫਿਰ ਖਾਲਿਸਤਾਨੀਆਂ ਦਾ ਟੈਗ ਲਾਉਣਾ, ਇਹ ਸਰਕਾਰ ਪਹਿਲੋਂ ਵੀ ਕਰਦੀ ਸੀ, ਗਾਂਹ ਵੀ ਕਰ ਰਹੀ ਆ। ਤੋ ਇਸ ਕਰਕੇ ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਇੰਨਾ ਜ਼ਬਰ ਹੋ ਰਿਹਾ। ਮੈਂ ਦੋਹਰੀ ਤੁਹਾਨੂੰ ਵਿਖਾ ਦਾਂ, 50 ਟੀਅਰ ਗੈਸ ਆ ਜਿਹੜੀ ਨਹੀਂ ਵਰਤੀ ਜਾ ਸਕਦੀ ਸਾਡੇ ਤੇ, ਜਿਹੜੇ ਪੂਰੇ ਬੰਬ ਧਮਾਕੇ ਹੋ ਰਹੇ ਆ। ਆਹ 315 ਦੇ ਫਾਇਰ ਜਿਹੜੇ ਆ, ਮੈਂ ਤੁਹਾਨੂੰ ਦਿਖਾ ਰਿਹਾ, ਇਹ ਵਰਤੇ ਜਾ ਰਹੇ ਆ। ਔਰ ਆਹ ਰਬੜ ਦੀਆਂ ਗੋਲੀਆਂ, ਆਹ ਵੱਡਾ ਰਬੜ ਦਾ ਗੋਲਾ ਵਾ ਜਿਹਦੀ ਵਰਤੋਂ ਹੋਰ ਵੀ ਅਸੀਂ ਦੋ ਤਿੰਨ ਕਿਸਮ ਦੀਆਂ ਰਬੜ ਦੀਆਂ ਗੋਲੀਆਂ ਦੇਖੀਆਂ ਹੈਗੀਆਂ ਜਿਹੜੀਆਂ ਕੇਂਦਰ ਸਰਕਾਰ ਕਰ ਰਹੀ ਆ। ਤੋ ਦੂਸਰਾ ਭਰਾਓ, ਦੇਖੋ, ਨਿਹੱਥੇ ਲੋਕ ਲਗਭਗ ਕੱਲ੍ਹ ਤੋਂ 8-10 ਘੰਟੇ ਤੱਕ ਸਰਕਾਰ ਦੇ ਜ਼ਬਰ ਨੂੰ ਸਹਿੰਦੇ ਰਹੇ। ਔਰ ਸਾਡਾ ਮੰਨਣਾ ਵੀ ਦੂਜੇ ਬੰਨੇ ਵੀ ਤਾਂ ਸਾਡੇ ਘਰਾਂ ਤੋਂ ਪੁਲਿਸ ਦੇ ਜਵਾਨ, ਫੌਜ ਦੇ ਜਵਾਨ ਹੈਗੇ ਆ, ਹੋਰ ਤਾਂ ਨਹੀਂ ਕੋਈ ਹੈਗੇ। ਤੋ ਸਰਕਾਰ ਇਹ ਦੱਸੇ ਵੀ ਉਹ ਸਰਕਾਰ ਕਿਵੇਂ ਆ ਗੋਲੀਆਂ, ਆ 315 ਦੇ ਰਾਉਂਡ ਚਲਾ ਕੇ, ਠੀਕ ਹੈ ਜੀ, ਸਰਕਾਰ 315 ਦੇ ਰਾਉਂਡ ਚਲਾ ਕੇ ਕਿਹੜੀ ਲੋਕਤੰਤਰ ਦੀ ਰਾਖੀ ਕਰ ਰਹੀ ਹੈਗੀ ਆ? ਆਪਣੇ ਕਿਸਾਨਾਂ ਮਜ਼ਦੂਰਾਂ ਤੇ ਇਹ ਜ਼ੁਲਮ ਢਾਉਣਾ, ਇਹ ਕਿੱਧਰ ਦੀ ਗੱਲ ਜਾਇਜ਼ ਹੈਗੀ ਆ? ਤੋ ਇਹ ਜ਼ਬਰ ਹੈਗਾ, ਇਹ ਦੁਨੀਆ ਦਾ ਸਭ ਤੋਂ ਵੱਡਾ ਜ਼ਬਰ ਆ ਜਿਹੜਾ। ਔਰ ਮੈਂ ਕੱਲ੍ਹ ਕਿਹਾ ਸੀ ਪ੍ਰੈਸ 'ਚ ਵੀ ਸਾਡੇ ਵਾਸਤੇ ਇਹ ਕਾਲਾ ਦਿਹਾੜਾ, ਇਹ ਦੇਸ਼ ਦੇ ਇਤਿਹਾਸ ਦੇ ਵਿੱਚ, ਦੇਸ਼ ਦੀ ਰਾਜਨੀਤੀ ਦੇ ਇਤਿਹਾਸ ਦੇ ਵਿੱਚ ਇਹ ਬਲੈਕ ਡੇ ਵਜੋਂ ਮਨਾਇਆ ਜਾਣਾ ਚਾਹੀਦਾ। ਜਦੋਂ ਔਰ ਉੱਥੇ ਪੁਲਿਸ ਨਹੀਂ ਜੇ ਹੈਗੀ, ਅਰਧ ਸੈਨਿਕ ਫੋਰਸ ਨੇ, ਸੀਆਰਪੀਐਫ, ਆਰਪੀਐਫ, ਉਹ ਤਾਇਨਾਤ ਨੇ। ਔਰ ਜਿਹੜਾ ਅਖਬਾਰ 'ਚੋਂ ਪਤਾ ਲੱਗਾ ਸੀ 161 ਕੰਪਨੀਆਂ ਲਾਈਆਂ ਹੋਈਆਂ ਨੇ।